ਆ ਪਿੰਡ ਹੈ। ਅੱਜ ਮੈਂ ਕਹਿਣਾ ਚਾਹਣਾ ਹੈ, ਜਿਹੜਾ ਲੌਂਗੋਵਾਲ ਹਲਕਾ ਹੈ, ਉਹ ਸੁਨਾਮ ਹ- ਪਿੰਡ ਜਿਹੜਾ ਹੈਗਾ, ਨਗਰ ਕੌਂਸਲ ਹੈ, ਉਹ ਸੁਨਾਮ ਹਲਕੇ ਤੋਂ ਹੈ, ਵਿੱਚ ਹੈ। ਤੇ ਸੁਨਾਮ ਹਲਕੇ ਦੇ ਜੋ ਐਮਐਲਏ ਬਣਿਆ ਹੈ, ਉਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਉੱਥੋਂ ਦਾ, ਇੱਥੋਂ ਦਾ ਐਮਐਲਏ ਹੈ, ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ। ਸੋ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਸਭ ਤੋਂ ਵੱਡਾ ਨਗਰ ਕੌਂਸਲ ਦੇ ਪ੍ਰਧਾਨ ਬੀਬੀ ਪਰਮਿੰਦਰ ਕੌਰ ਬਰਾੜ ਅੱਜ ਸਮੁੱਚੀ ਟੀਮ ਨਾਲ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰਕੇ ਪੰਜਾਬ ਨੂੰ ਬਚਾਉਣ ਖਾਤਰ, ਪੰਜਾਬ ਵਿੱਚ ਵਾਪਸ ਅਮਨ ਸ਼ਾਂਤੀ, ਪੰਜਾਬ ਵਿੱਚ ਵਾਪਸ ਤਰੱਕੀ ਲਿਆਉਣ ਵਾਸਤੇ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹਨ।
ਪਰਮਿੰਦਰ ਕੌਰ,
ਇਹਨਾਂ ਦੇ ਸਹੁਰਾ ਸਾਹਿਬ ਹੈ ਸਹੁਰਾ ਸਾਹਿਬ
ਨਾ, ਹਾਂਜੀ ਹਾਂ, ਇਹਨਾਂ ਸਹੁਰਾ ਸਾਹਿਬ, ਜਥੇਦਾਰ
ਹਾਂਜੀ ਭਾਈ
ਜਥੇਦਾਰ ਕਰਮ ਸਿੰਘ ਜੀ ਆ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰਾਂ ਚੋਂ ਹੈ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਜੜ ਸੰਗਰੂਰ ਜ਼ਿਲ੍ਹੇ ਚ ਓਰੀਜਨਲ ਉਦੋਂ ਤੋਂ ਹੀ ਸ਼ੁਰੂ ਕੀਤਾ ਹੈ, ਬਾਰਾਂ ਤੋਂ।
ਹਾਂਜੀ, ਬਾਰਾਂ ਤੋਂ ਜੀ।
ਉਹਨਾਂ ਦੇ ਇਹਨਾਂ ਦੇ ਧਰਮ ਪਤੀ
ਹਾਂ ਆ ਸੀ ਜੀ, ਬਰਾੜ
ਇਹਨਾਂ ਦਾ ਬੇਟਾ ਹੈ ਜੀ
ਇਹ ਬੇਟਾ ਜੀ
ਆ, ਇਹਨਾਂ ਦਾ ਬੇਟਾ ਹੈ ਤੇ ਇਹਨਾਂ ਦਾ ਪਤੀ ਹੈ
ਗਗਨ ਸਤੀ
ਗ- ਅ- ਕਮਨਪਾਲ ਸਿੰਘ ਬਰਾੜ,
ਕਾ
ਕਰਮ
ਕਰਮ ਕਰਮ ਕਮਲ
ਨਹੀਂ ਨਹੀਂ ਕਮਲ ਕਮਲ ਕਮਲ
ਕਮਲਪਾਲ ਸਿੰਘ ਬਰਾੜ ਹੈ ਜੀ, ਬੇਟਾ ਜੀ।
ਕਮਲਪਾਲ ਸਿੰਘ ਬਰਾੜ ਬੇਟਾ ਹੈ। ਤੇ ਨਾਲ ਹੀ ਇਹਨਾਂ ਦੇ ਨਾਲ ਜਿੰਨੀ ਇਹਨਾਂ ਦੀ ਟੀਮ ਹੈ, ਦੇਖੋ ਨਗਰ ਕੌਂਸਲ ਦੇ ਪ੍ਰਧਾਨ ਲਗਾਤਾਰ ਫਾਊਂਡਰ ਮੈਂਬਰ ਪਰਿਵਾਰ, ਤੇ ਉਹਨਾਂ ਦੇ ਨਾਲ ਜਿੰਨੇ ਵੀ, ਇੱਕ ਇਹਨਾਂ ਦਾ ਮੀਡੀਆ ਦਾ ਵੀ ਹੈਗਾ
ਗਗਨ
ਗਗਨ ਸਤੀਪੁਰਾ ਜੀ।
ਗਗਨ ਸਤੀਪੁਰਾ, ਜੋ ਮੀਡੀਆ ਦਾ ਹੈੱਡ ਹੈ ਉਹ ਵੀ। ਤੇ ਮੈਨੂੰ ਹੁਣੀ ਦੱਸ ਰਹੇ ਸੀ ਕਿ ਪੰਦਰਾਂ ਵੀਹ ਸਰਪੰਚ, ਕਿਉਂਕਿ ਅਚਾਨਕ ਹੀ ਮੈਂ ਤਾਂ ਇੱਧਰ ਟੱਪ ਰਿਹਾ ਸੀ, ਮੈਨੂੰ ਉਹਨਾਂ ਨੇ ਖਬਰ ਆਈ ਕਿ ਤੁਸੀਂ ਉੱਥੇ ਆਓ ਇੱਥੇ, ਮੈਂ ਆ ਗਿਆ। ਤੇ ਪੰਦਰਾਂ ਵੀਹ ਸਰਪੰਚ ਅਮਨ ਅਰੋੜੇ ਦੇ ਛੱਡਣ ਲੱਗੇ। ਅਮਨ ਅਰੋੜਾ ਪਤਾ ਕਰ ਲਾ ਹੁਣ। ਤੁਸੀਂ ਹੈਰਾਨ ਰਹਿ ਜਾਓਗੇ, ਮੇਰੇ ਆਉਣ ਤੋਂ ਮੇਰੇ ਆਉਣ ਤੋਂ ਤਕਰੀਬਨ ਅੱਧਾ ਘੰਟਾ ਪੌਣਾ ਅੱਧਾ ਘੰਟਾ ਪਹਿਲੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਇਹਨਾਂ ਦੇ ਘਰੇ
ਅੱਧਾ ਘੰਟਾ ਪਹਿਲਾਂ।
ਆ ਕੇ ਗਏ,
ਆ ਕੇ ਗਿਆ, ਬੇਨਤੀ ਕਰਨ ਵਾਸਤੇ, ਮਿੰਨਤਾਂ ਕਰਕੇ ਗਿਆ।
ਮਿੰਨਤਾਂ ਕਰਕੇ ਗਏ ਆ।
ਇੰਨੀ ਵੱਡੀ ਇੰਪੋਰਟੈਂਸ ਇਸ ਪਰਿਵਾਰ ਦੀ ਹੈ, ਕਿਉਂਕਿ ਇਹ ਮੈਂ ਪਰਿਵਾਰ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਜੀ ਇੰਨਾ ਦੁਖੀ ਕਰਤਾ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ, ਤੁਸੀਂ ਦੇਖੋ, ਜਿਸ ਮਾਹੌਲ ਨਾਲ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਗਿਆ ਸੀ ਇੱਕ ਬਦਲਾਅ ਦੇ ਨਾਂ ਤੇ, ਪਰ ਆਹ ਸਾਰੇ ਠੱਗ ਇਕੱਠੇ ਹੋ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਧੋਖੇ ਨਾਲ ਬਣਾ ਲਈ, ਲੋਕਾਂ ਦੀਆਂ ਉਮੀਦਾਂ ਦੇ ਖਿਲਾਫ ਕੰਮ ਕਰਨ ਲੱਗੇ। ਆ ਚਾਰ ਸਾਲਾਂ 'ਚ ਐਜਾ ਹਾਲਾਤ ਬਣਾਤੇ ਕਿ ਪੰਜਾਬ ਬਹੁਤ ਹੀ ਪਿੱਛੇ ਚਲੇ ਗਿਆ। ਸੋ ਬੜੀ ਖੁਸ਼ੀ ਹੈ ਜਿਹੜਾ ਨਵਾਂ ਸਾਲ ਦੋ ਹਜ਼ਾਰ ਛੱਬੀ ਸ਼ੁਰੂ ਹੋਇਆ ਹੈ। ਜਥੇਦਾਰ ਜੀ, ਤੁਸੀਂ ਸ਼ੁਰੂਆਤ ਕਰਤੀ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਹਲਕੇ ਚੋਂ, ਤੇ ਹੁਣ ਤਿਆਰੀ ਵਿੱਢ ਲੋ, ਕਿਸੇ ਨੇ ਆਮ ਆਦਮੀ ਪਾਰਟੀ 'ਚ ਨਹੀਂ ਰਹਿਣਾ ਇਸ ਸਾਲ ਦੇ ਅਖੀਰ ਤੱਕ।
ਖੇਡ ਜੋ ਜੋ ਸਤਾਈ ਤੱਕ ਦਾ ਖੇਡੀ
ਸਾਰਾ ਐਮਸੀ ਵੀ ਤਿਆਰ ਨੇ ਜੀ।
ਤੁਸੀਂ ਤਾਂ ਕਹਿਣਾ ਹੈ, ਝਾੜੂ ਤੀਲਾ ਤੀਲਾ ਨਹੀਂ, ਤੀਲਾ ਵੀ ਨਹੀਂ ਦੇਖਣਾ।
ਦੇਖਣਾ ਜੀ, ਬਿਲਕੁਲ।
ਐ ਜਿਹੀ ਐ ਜਿਹਾ ਨੁਕਸਾਨ ਪੰਜਾਬ ਦਾ ਕੀਤਾ ਹੈ। ਮੈਂ ਸਮੁੱਚੇ ਬਰਾੜ ਪਰਿਵਾਰ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਤੇ ਹੱਥ ਜੋੜ ਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ, ਆਓ ਇਹਨਾਂ ਝਾੜੂ ਵਾਲਿਆਂ ਦਾ ਖਹਿੜਾ ਛੁਡਾ ਕੇ ਆਪਣੇ ਪੰਜਾਬ ਨੂੰ ਬਚਾਈਏ, ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ।